ਨੌ ਸਿਖੀਏ ਪੱਤਰਕਾਰਾਂ ਨੇ ਪੰਜਾਬੀ ਪੱਤਰਕਾਰੀ ਨੂੰ ਸ਼ਰਮਸਾਰ ਕਰ ਦਿੱਤਾ ਹੈ। ਗਾਇਕ Rajvir Jawanda ਦੀ ਸਿਹਤਯਾਬੀ ਨੂੰ ਲੈ ਕੇ ਇਸ ਵੇਲੇ ਹਰ ਕੋਈ ਅਰਦਾਸ ਕਰ ਰਿਹਾ ਹੈ, ਪਰ ਇਹ ਪੱਤਰਕਾਰ ਕੁਝ ਹੋਰ ਹੀ ਸੋਚ ਰਹੇ ਨੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੋਏ ਭਿਆਨਕ ਸੜਕ ਹਾਦਸੇ ਤੋਂ ਬਾਅਦ ਉਸਦੇ ਹਾਲਾਤ ਯਾਨੀ ਕਿ Rajvir Jawanda ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਹੁਣ ਰਾਜਵੀਰ ਨੂੰ ਚਾਰ ਲਾਈਫ ਸਪੋਰਟਸ ਮਸ਼ੀਨ ਤੋਂ ਇੱਕ ਲਾਈਫ ਸਪੋਰਟ ਮਸ਼ੀਨ ਤੇ ਰੱਖਿਆ ਗਿਆ, ਜੋ ਕਿ ਇੱਕ ਚੰਗੀ ਖਬਰ ਹੈ। ਇਹਨਾਂ ਵਿਚਾਲੇ ਜੋ ਇੱਕ ਬ੍ਰਿਜ ਦਾ ਕੰਮ ਕਰਦੀ ਮੀਡੀਆ ਨੂੰ ਲੈ ਕੇ ਕਈ ਸਵਾਲ ਉੱਠ ਰਹੇ ਨੇ ਕਿ ਕੀ ਕਿਸੇ ਦੀ ਜਾਨ ਸਿਰਫ ਇਹਨਾਂ ਲਈ ਵਿਊਜ਼ ਨੇ। ਦਰਅਸਲ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਬਿਨਾਂ ਐਥਿਕਸ ਜਾਣੇ ਜੋ YouTube channels ਚਲਾਉਂਦੇ ਨੇ, ਉਹਨਾਂ ਵੱਲੋਂ ਫੋਨ ਕਰਕੇ ਇਹ ਪੁੱਛਿਆ ਜਾ ਰਿਹਾ ਹੈ ਕਿ ਜੇਕਰ Rajvir Jawanda ਨੂੰ ਕੁਝ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਦੱਸੋ, ਅਸੀਂ ਖਬਰ ਚਲਾਉਣੀ ਹੈ। ਕੀ ਇਹ ਪੱਤਰਕਾਰਤਾ ਹੈ? ਇਹ ਤਾਂ ਲਾਸ਼ਾਂ ਤੇ ਰੇਟਿੰਗ ਦੀ ਰੋਟੀ ਸੇਕਣ ਵਾਲਾ ਕੰਮ ਹੈ। ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ Rajvir Jawanda ਦੇ, ਉਸ ਨੂੰ ਲੈ ਕੇ ਇਹ ਪੁੱਛਣਾ ਚਾਹੀਦਾ ਹੈ ਕਿ ਕੀ ਰਾਜਵੀਰ ਦੀ ਸਿਹਤ ਠੀਕ ਹੋ ਰਹੀ ਹੈ, ਯਾਨੀ ਕਿ ਕੀ ਅਪਡੇਟਸ ਨੇ, ਕੀ ਸਥਿਤੀ ਬਣੀ ਹੋਈ ਹੈ। ਇਹ ਜਾਣਕਾਰੀ ਉਹਨਾਂ ਨੂੰ ਗਾਇਕ ਦੇ ਫੈਨਸ ਨੂੰ ਦੇਣੀ ਚਾਹੀਦੀ ਹੈ, ਪਰ ਇਹ ਲੋਕ ਜੋ ਵੀਡੀਓ ਪਾਉਣ ਨੂੰ ਤੇ ਸਿਰਫ ਵਿਊਜ਼ ਲੈਣ ਨੂੰ ਹੀ journalism ਕਹਿੰਦੇ ਨੇ। ਇਹਨਾਂ ਅਨਐਥੀਕਲ ਪੱਤਰਕਾਰਾਂ ਨੂੰ ਇਸ ਵੇਲੇ ਸਹੀ ਜਾਣਕਾਰੀ ਗਾਇਕ ਦੇ ਫੈਨਸ ਤੱਕ ਪਹੁੰਚਾਉਣੀ ਚਾਹੀਦੀ ਹੈ, ਨਾ ਕਿ ਅਜਿਹਾ ਅਣਮਨੁੱਖੀ ਵਤੀਰਾ ਅਪਣਾਉਣਾ ਚਾਹੀਦਾ ਹੈ। ਉੱਥੇ ਕਿਸੇ ਦੇ ਪਰਿਵਾਰਕ ਮੈਂਬਰ, ਪੁੱਤ, ਪਤੀ ਤੇ ਕਿਸੇ ਦੇ ਭਰਾ ਦੀ ਜਾਨ ਤੇ ਬਣੀ ਹੋਈ ਹੈ ਤੇ ਇਹ ਵਿਊਜ਼ ਖੱਟਣ 'ਚ ਲੱਗੇ ਹੋਏ ਨੇ। ਸਾਡੀ ਅਰਦਾਸ ਹੈ ਕਿ ਰਾਜਵੀਰ ਠੀਕ ਹੋ ਜਾਵੇ ਤੇ ਜੋ YouTube channel ਵਾਲੇ ਪੱਤਰਕਾਰ ਨੇ, ਇਹ ਸਿਰਫ ਖਬਰ ਬਣਾਉਣ, ਨਾ ਕਿ ਖਬਰਾਂ ਦੀ ਕਬਰ, ਕਿਉਂਕਿ ਅਸਲ ਪੱਤਰਕਾਰਤਾ ਜਾਨ ਲੈਣ ਦੀ ਦੌੜ ਨਹੀਂ, ਜਾਨ ਬਚਾਉਣ ਦੀ ਆਵਾਜ਼ ਹੋਣੀ ਚਾਹੀਦੀ ਹੈ।